ਮੇਰੇ ਆਂਡੇ ਚੂਚੇ ਨਿਕਲੇ ਆਉਣੇ ਆ ਜੀ।
ਜੀ ਹਾਂਜੀ।
ਮੇਰੇ ਆਂਡੇ ਚੂਚੇ ਨਿਕਲੇ ਆਉਣੇ ਆ।
ਹੂੰ ਕੀ
ਆਂਡੇ ਭਰੇ, ਆਂਡੇ ਭਰੇ, ਆਂਡੇ ਭਰੇ, ਆਂਡੇ।
ਆਂਡੇ ਪਰੇ ਆਂਡੇ ਵਿੱਚ ਚੂਚੇ ਨਿਕਲੇ ਆਉਣੇ ਜੀ।
ਹੂੰ ਇਹ ਤਾਂ ਹੁਣ ਕਹਿੰਦੇ ਮਹੀਨਾ ਦੋ ਮਹੀਨੇ ਲੱਗ ਸਕਦੇ ਆ ਵੱਡੇ ਪੱਧਰ, ਕਿਉਂਕਿ ਦੋ ਹੁਣ ਇਹਨਾਂ ਨੇ ਬੈਰੀਕੇਡ ਲਾਤੇ ਵਿੱਚ, ਕਹਿੰਦੇ ਇਹਦੇ ਵਿੱਚ ਸੀਮਿੰਟ ਭਰ ਕੇ ਕਹਿੰਦੇ ਫਿਰ ਅਸੀਂ ਇਹਦੇ ਨੂੰ ਇਹਨੂੰ ਪੂਰਾ ਬਲੌਕ ਕਰ ਦੇਣਾ।
ਇਹ ਕੱਲ ਖੁੱਲੂਗਾ ਜੀ ਰੋਡ ਜੀ ਇਹ? ਹਾਂਜੀ।
ਦੇਖੋ, ਜਿੰਨਾ ਤੁਹਾਡੇ ਸਾਹਮਣੇ ਦਿਖ ਰਿਹਾ ਨਾ, ਇਹਦੇ ਉੱਤੇ ਵੀ ਸੀਮਿੰਟ ਹੋਣਾ ਵਿੱਚ ਭਰਿਆ, ਵਿੱਚ ਸਰੀ ਦੇ ਨਾਲ ਪੂਰਾ ਜਿਵੇਂ ਲੈਂਟਰ ਦੇ ਵਿੱਚ ਜਾਲ ਹੁੰਦਾ ਉਦਾਂ ਤਿਆਰੀ ਕਰ ਰਹੇ ਨੇ।
ਕੋਈ ਹੁਣ ਕਿਆ ਬਣੂਗਾ ਜੀ?
ਇਹ ਆਂਡੇ ਭਰੇ, ਆਂਡੇ ਭਰੇ ਸਾਡੇ, ਆਂਡੇ ਭਰ ਕੇ ਫਿਰ ਰਾਜਪੁਰ ਰਾਜਪੁਰ ਤੋਂ ਉੱਧਰੋਂ ਆਏ ਜੀ, ਬਨੂੜ ਹੋ ਕੇ ਉੱਥੇ ਵੀ ਰਾਹ ਬੰਦ ਕਰਿਆ ਉਹਨਾਂ ਨੇ। ਦੱਸੋ ਕਿੱਥੇ ਗੱਡੀ ਕਿੱਥੇ ਲਈ ਜਾਈਏ ਅਸੀਂ?
ਫਿਰ ਸਰਕਾਰ ਨੂੰ, ਹਰਿਆਣਾ ਸਰਕਾਰ ਨੂੰ ਕੁਝ ਕਿਤੇ ਨਾ ਪ੍ਰਸ਼ਾਸਨ ਨਾਲ ਗੱਲਬਾਤ ਹੋਈ ਹਰਿਆਣਾ ਵੱਲੋਂ?
ਹਾਂਜੀ
ਨਾ ਜੀ, ਕਿਸੇ ਨਾਲ ਸਾਡੀ ਗੱਲ ਨਹੀਂ ਹੋਈ, ਕਿਸੇ ਨਾਲ ਗੱਲ
ਹਾਂਜੀ ਹਾਂਜੀ।
ਕੋਈ ਉਹਨਾਂ ਦਾ ਹੋਰ ਰਸਤਾ ਦਿੱਤਾ ਹੋਵੇ?
ਨਾ ਜੀ ਨਾ। ਸਾਰਾ ਸਾਰੇ ਜਗ੍ਹਾ ਬੰਦ ਕਰਿਆ ਰਾਹ, ਹਰ ਵਾਰ ਬੰਦ ਕਰਿਆ ਰਾਹ।
ਨਾ ਜੀ, ਪੈਸੇ ਪੱਥਰ ਲਾਇਆ ਸਾਰੇ ਪਾਸੇ।
ਦੱਸੋ, ਸਾਡੇ ਕੱਚਾ ਮਾਲ ਭਰਿਆ ਦਾ
ਕਿਉਂਕਿ ਕਿਸਾਨਾਂ ਦੇ ਵੱਲੋਂ ਤਾਂ ਹਾਲੇ ਤੇਰਾਂ ਫਰਵਰੀ ਦਾ ਐਲਾਨ ਕੀਤਾ ਗਿਆ।
ਕਿਸਾਨ ਕੋਲ ਨਹੀਂ ਹੈਗੇ ਗੱਡੀਆਂ ਗੱਡੀਆਂ ਦਾ ਕੀ ਬਾਹਰ ਹੁਣ ਬਿਹਾਰ ਦਾ ਮਾਲ ਸਾਡਾ ਜੀ।
ਤੁਹਾਨੂੰ ਲੱਗਦਾ ਨਹੀਂ ਕਿ ਪ੍ਰਸ਼ਾਸਨ ਦੇ ਵੱਲੋਂ ਪਹਿਲਾਂ ਇਹਦਾ ਐਲਾਨ ਕਰ ਦੇਣਾ ਚਾਹੀਦਾ ਸੀ ਵੀ ਜਿਹੜੇ ਕਿੰਨੀ ਕਿੰਨੀ ਸਮਾਨ ਕਿੰਨਾ ਕੁ ਹੈ ਜਿਹੜਾ
ਹਾਂ, ਪਹਿਲਾਂ ਕਰਿਆ, ਪਹਿਲਾਂ ਕਰ ਲੈਣ, ਪਹਿਲਾਂ ਲਾਣ ਕਰੇ। ਹੁਣ ਤੇ ਮੌਕੇ ਪਰ ਥੋੜਾ ਆਂਡੇ ਜੀ, ਆਂਡੇ ਭਰੇ ਦੇ ਆ ਗੱਡੀ ਦੇ।
ਭਾਈ ਭਾਈ, ਮੇਰੇ ਕੋਲ ਪਹਿਲਾਂ ਮੈਂ ਦੱਸ, ਮੈਂ ਲੈ ਕੇ ਗੱਡੀ ਨਹੀਂ ਆਣਾ।
ਅਸੀਂ ਬਿਹਾਰ ਜਾਣਾ ਸੀ, ਬਿਹਾਰ।
ਉਹ ਰੋਡ ਤੇ ਬੰਦ
ਹੁਣ ਕਿੱਧਰ ਜਾਈਏ ਫਿਰ ਦੱਸੋ?
ਕਿੰਨਾ ਜੇਕਰ ਨੁਕਸਾਨ ਹੁੰਦਾ ਕੱਲ ਨੂੰ, ਕਿੰਨਾ ਨੁਕਸਾਨ ਹੋਊਗਾ?
ਗੱਡੀ ਕਾਰ ਟਰੱਕ ਨਹੀਂ ਜਾ ਰਿਹਾ, ਗੱਡੀ ਕਾਰ ਜਾ ਰਹੀ ਰੋਡ ਤੇ ਸਿੰਗਲ ਰੋਡ ਤੇ ਵੀ ਟਰੱਕ।
ਸਾਡਾ ਦੇ ਲਓ ਕੱਟ ਤੋਂ ਸੱਤ ਅੱਠ ਦਸ ਲੱਖ ਦਾ ਮਾਲ ਆ ਜੀ ਇਹ। ਇਹ ਦੱਸ ਕਿਹਦੇ ਜ਼ਿੰਮੇਵਾਰ ਕੌਣ ਹੋਊਗਾ ਸਾਡਾ?
ਤੁਸੀਂ ਤੁਸੀਂ ਡਰਾਈਵਰ ਦੇ ਤੌਰ ਤੇ ਹੂੰ
ਹਾਂਜੀ, ਡਰਾਈਵਰ ਡਰਾਈਵਰ ਹੈ ਜੀ। ਅਸੀਂ ਜਦੋਂ ਘੁੰਮ ਕੇ ਆਏ ਜੀ, ਬਨੂੜ ਹੋ ਕੇ ਆਏ ਆ। ਉੱਥੇ ਰਾਹ ਬੰਦ ਕਰ, ਲਾਲੂ ਰਾਹ ਬੰਦ ਕਰਿਆ ਇਹਨਾਂ ਨੇ ਤਾਂ ਹੀ।
ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ ਕਿ ਜਿਵੇਂ ਕਿ ਰਾਹਗੀਰੀ ਵੀ ਪਰੇਸ਼ਾਨ ਨੇ ਜਿਹੜੇ, ਕਿਉਂਕਿ ਕਿਸੇ ਦੇ ਵਿੱਚ ਜਿਵੇਂ ਇਹਨਾਂ ਨੂੰ ਦੱਸਿਆ ਕਿ ਚੂਚੇ ਪਾਏ ਹੋਏ ਨੇ ਜਾਂ ਫਿਰ ਹੋਰਾਂ ਦੇ ਵਿੱਚ ਜਿਵੇਂ ਸਬਜ਼ੀਆਂ ਨੇ, ਫਲ ਨੇ, ਉਹ ਵੀ ਖਰਾਬ ਹੋ ਜਾਂਦੇ ਨੇ। ਇਹਨਾਂ ਦੇ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਕਿ ਕਿਤੇ ਨਾ ਕਿਤੇ ਪਹਿਲਾਂ ਜਿਹੜਾ ਪ੍ਰਸ਼ਾਸਨ ਦੇ ਵੱਲੋਂ ਇਹ ਦੱਸ ਦੇਣਾ ਚਾਹੀਦਾ ਸੀ ਕਿ ਇੰਨੀ ਤਰੀਕ ਤੋਂ ਸ਼ੰਭੂ ਬਾਰਡਰ ਨੂੰ ਅਸੀਂ ਬੰਦ ਕਰਾਂਗੇ, ਤੇ ਦੂਜੇ ਪਾਸੇ ਸਰਕਾਰ ਦੇ ਵੱਲੋਂ ਜੋ ਕੁਝ ਪ੍ਰਬੰਧ ਕੀਤੇ ਜਾ ਰਹੇ ਨੇ ਹਰਿਆਣਾ ਦੇ ਵੱਲੋਂ ਤਾਂ ਕਿ ਪੰਜਾਬ ਦੇ ਵਿੱਚ ਕਿਸਾਨਾਂ ਨੂੰ ਰੋਕਿਆ ਜਾ ਸਕੇ ਪੰਜਾਬ ਦੇ ਵਿੱਚ ਜਾਣ ਤੋਂ। ਤੁਹਾਨੂੰ ਦੂਜੇ ਪਾਸੇ ਵੀ ਇਹ ਬੈਰੀਕੇਡ ਨੇ ਜਿਨ੍ਹਾਂ ਨੂੰ ਸਰਕਾਰ ਦੇ ਵੱਲੋਂ ਜੋੜ ਕੇ ਸੀਮਿੰਟ ਵਿੱਚ ਭਰਿਆ ਜਾ ਰਿਹਾ, ਜਿਸ ਤੋਂ ਬਾਅਦ ਤਾਂ ਕਿ ਸਰਕਾਰ ਹਰ ਹੀਲੇ ਵਰਤਾ ਰਹੀ ਹੈ ਕਿ ਪੰਜਾਬ ਦੇ ਵਿੱਚ ਜਿਹੜੇ ਵੱਡੇ ਪੱਧਰ ਦੇ ਉੱਤੇ ਜੀ ਹਾਂਜੀ ਵਜ੍ਹਾ ਕਹਿੰਦੇ ਕਿਸਾਨਾਂ ਕਿਸਾਨਾਂ ਦਾ ਐਲਾਨ ਤਾਂ ਤੇਰਾਂ ਫਰਵਰੀ ਦਾ ਹਲੇ ਇਹਨਾਂ ਨੇ ਅੱਜ ਹੀ ਰੋਡ ਬੰਦ ਕਰ ਦਿੱਤੇ ਗਏ ਜੀ। ਸਾਰੇ ਪਾਸੇ ਬੰਦ ਹੈ। ਤੁਸੀਂ ਜਾਣਾ ਕਿੱਥੇ ਹੈ ਜੀ? ਦਿੱਲੀ ਦਿੱਲੀ। ਤੁਹਾਨੂੰ ਇਹਦੇ ਵਿੱਚ ਵੀ ਜਾਣਾ ਪਊਗਾ, ਪਿੰਡਾਂ ਦੇ ਵਿੱਚ ਵੀ ਰਸਤਾ ਤੇ ਨਿਕਲ ਜਾਓ ਦੂਜੇ ਪਾਸੇ ਜੀ। ਇਹ ਜਿਹੜਾ ਤੁਸੀਂ ਤਸਵੀਰਾਂ ਦੇ ਵਿੱਚ ਵੇਖ ਰਹੇ ਹੋ, ਜਦੋਂ ਹਰਿਆਣਾ ਤੋਂ ਪੰਜਾਬ ਦੇ ਵਿੱਚ ਅਸੀਂ ਐਂਟਰ ਹੁੰਦੇ ਹਾਂ ਤਾਂ ਉਦੋਂ ਐਂਟਰੀ ਹੈ, ਪੰਜਾਬ ਦੇ ਵਿੱਚ ਐਂਟਰੀ ਹੋਣ ਵਾਲੇ ਉਹ ਇਹ ਉਹ ਰਸਤਾ ਹੈ। ਤੇ ਬਾਪੂ ਜੀ ਹੋਰਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਆਖਿਰਕਾਰ ਬਾਪੂ ਜੀ ਕਿੱਥੇ ਆਓ, ਕਿੱਥੋਂ ਆਏ ਹੋ ਜੀ?
ਉਹ ਜਾਣਾ ਸੀ ਆਪਣੇ ਕੀ ਆਪਣੇ ਮੰਜੀ ਸਾਹਿਬ, ਅੱਗੋਂ ਬੰਦ ਕਰ ਦਿੱਤਾ।
ਜੀ। ਸਰਕਾਰ ਦੇ ਵੱਲੋਂ ਕੋਈ ਪ੍ਰਬੰਧ ਨਹੀਂ ਕੀਤਾ ਗਿਆ ਜਿਹੜੇ ਬੱਸਾਂ ਦੇ ਵਿੱਚ ਯਾਤਰੀ ਆ ਰਹੇ ਵੀ ਉਹਨਾਂ ਨੂੰ ਅੱਗੇ ਲੈ ਜਾਵੇ, ਕਿਸੇ ਬੱਸ ਰਾਹੀਂ ਅੱਗੇ ਪਹੁੰਚਾਇਆ ਜਾਵੇ?
ਹਾਂਜੀ,
ਸਰਕਾਰ ਦੇ ਵੱਲੋਂ ਕੋਈ ਪ੍ਰਬੰਧ ਨਹੀਂ ਕੀਤਾ ਗਿਆ ਵੀ ਹਰਿਆਣਾ ਸਰਕਾਰ ਦੇ ਵੱਲੋਂ ਜਿਹੜੇ ਯਾਤਰੀ ਆ ਰਹੇ ਨੇ ਉਹਨਾਂ ਨੂੰ ਅੱਗੇ ਕਿਸੇ ਸਾਧਨ ਰਾਹੀਂ ਅੱਗੇ ਸਰਕਾਰ ਉਹਨਾਂ ਨੂੰ ਉਹਨਾਂ ਟਿਕਾਣੇ ਉੱਤੇ ਪਹੁੰਚਾਵੇ, ਜੇਕਰ ਰੋਡ ਲੰਬੇ ਸਮੇਂ ਤੱਕ ਵੀ ਬੰਦ ਹੋ ਸਕਦਾ ਕਹਿੰਦੇ?
ਤਾਂ ਹੁਣ ਕਿ ਅਸੀਂ ਕੀ ਕਰੀਏ?
ਜੀ। ਹੂੰ
ਅਸੀਂ ਦਸਵੇਂ ਪਾਤਸ਼ਾਹ ਦੀ ਫੌਜ ਚੱਲੇ ਦੀ ਮੌਜ, ਇਹਨਾਂ ਨੇ ਆਪਣੇ ਮਰ ਜਾਣਾ।
ਹੂੰ ਇਹ ਕਹਿੰਦੇ ਕਿਸਾਨਾਂ ਤੋਂ ਡਰ ਕੇ ਕਹਿੰਦੇ ਉਹਨਾਂ ਦੇ ਵੱਲੋਂ ਬੰਦ ਕਰ ਦਿੱਤਾ ਗਿਆ ਪਹਿਲਾਂ ਹੀ।
ਮੇਰੇ ਸਾਲੇ ਲੱਗਦਾ ਭੈਣ ਚੋਦ, ਇਹ ਸਾਲੇ ਨਿੱਤੇ ਸੱਤ ਭੈਣ ਚੋਦ ਬਦਮਾਸ਼ ਨੇ।
ਹੂੰ ਹੂੰ ਜੀ। ਬਾਪੂ ਜੀ ਹੋਰਾਂ ਦੇ ਵੱਲੋਂ ਜਿਹੋ ਜਿਹੀ ਸ਼ਬਦਾਵਲੀ ਵਰਤੀ ਜਾ ਰਹੀ ਹੈ, ਚਲੋ ਆਪਾਂ ਤਾਂ ਨਹੀਂ ਇਹ ਗੱਲ ਕਹਾਂਗੇ ਇਹੋ ਜਿਹੀ ਸ਼ਬਦਾਵਲੀ ਆਪਾਂ ਵਰਤੀ ਕਿਸੇ ਪ੍ਰਤੀ। ਭਾਵੇਂ ਦੇਖੋ ਜਿਵੇਂ ਹੁਣ ਸ਼ੰਭੂ ਬਾਰਡਰ ਦੇ ਉੱਤੇ ਜੋ ਤਸਵੀਰਾਂ ਇਸ ਵਕਤ ਨੇ, ਅੱਜ ਸਵੇਰੇ ਹੀ ਸਰਕਾਰ ਦੇ ਵੱਲੋਂ ਬੰਦ ਕਰ ਦਿੱਤਾ ਗਿਆ, ਉਸ ਤੋਂ ਬਾਅਦ ਪਿੱਛੇ ਲੰਬਾ ਜਾਮ ਲਗਾਇਆ ਗਿਆ, ਜਿਹਦੇ ਕਰਕੇ ਜਿਹੜੇ ਅੱਗੇ ਜਾਣ ਵਾਲੇ ਲੋਕ ਨੇ ਉਹ ਵੀ ਪਰੇਸ਼ਾਨ ਹੋ ਰਹੇ ਨੇ ਕਿ ਆਖਰਕਾਰ ਕਿੱਧਰ ਦੀ ਜਾਇਆ ਜਾਵੇ। ਇਹ ਬਾਰਡਰ ਤੁਹਾਨੂੰ ਦਿਖਾ ਦਿੰਦੇ ਹਾਂ ਸ਼ੰਭੂ ਬਾਰਡਰ ਦੇ ਉੱਤੇ, ਜਿੱਥੇ ਜਦੋਂ ਹਰਿਆਣਾ ਦੇ ਵਿੱਚੋਂ ਅਸੀਂ ਸ਼ੰਭੂ ਵੱਲ ਐਂਟਰ ਹੁੰਦੇ ਹਾਂ ਤਾਂ ਉੱਥੋਂ ਦੀਆਂ ਤਸਵੀਰਾਂ ਨੇ, ਸਿੱਧੀਆਂ ਤਸਵੀਰਾਂ ਨੇ। ਇਹਦੇ ਵਿੱਚ ਵੀ ਤੁਹਾਡੇ ਨਾਲ ਗੱਲਬਾਤ ਕਰਨਾ ਚਾਹਾਂਗੇ ਕਿ ਇੱਥੇ ਜਿਹੜੇ ਪ੍ਰਸ਼ਾਸਨ ਅਧਿਕਾਰੀ ਨੇ, ਉਹਨਾਂ ਨੂੰ ਦਿਖਾਉਣਾ ਕੈਮਰਾਮੈਨ ਨੂੰ ਕਹਾਂ ਕਿ ਇੱਕ ਵਾਰ ਉੱਤੇ ਚੜ੍ਹ ਕੇ ਇਹ ਤਸਵੀਰਾਂ ਦਿਖਾਈਆਂ ਜਾਣ। ਜੀ ਹਾਂ, ਇੱਥੇ ਵੀ ਇਹ ਤਸਵੀਰਾਂ ਦਿਖਾਈਆਂ ਜਾ ਰਹੀਆਂ ਨੇ, ਜਿਵੇਂ ਤੁਸੀਂ ਦੇਖ ਰਹੇ ਹੋ ਤਸਵੀਰਾਂ, ਇਹਨਾਂ ਦੋਵਾਂ ਬੈਰੀਕੇਡਾਂ ਨੂੰ ਜੋੜ ਕੇ ਵਿਚਕਾਰ ਸੀਮਿੰਟ ਭਰਿਆ ਜਾਣਾ, ਜਿਸ ਤੋਂ ਬਾਅਦ ਇਸ ਨੂੰ ਵੱਡੇ ਜੇਕਰ ਕਿਹਾ ਜਾਵੇ ਵੱਡੇ ਬੈਰੀਕੇਡ ਬਣਾਏ ਜਾ ਰਹੇ ਤਾਂ ਕਿ ਟਰੈਕਟਰਾਂ ਦੇ ਨਾਲ ਨਾ ਪੱਟੇ ਜਾ ਸਕਣ ਇਸ ਵਾਰ, ਕਿਉਂਕਿ ਪਿਛਲੇ ਵਾਰ ਕਿਸਾਨਾਂ ਨੇ ਟਰੈਕਟਰਾਂ ਦੇ ਨਾਲ ਪੱਟ ਕੇ ਦੂਜੇ ਪਾਸੇ ਸੁੱਟ ਦਿੱਤੇ ਸਨ, ਜਿਸ ਤੋਂ ਬਾਅਦ ਸਰਕਾਰ ਦੇ ਵੱਲੋਂ ਐਕਸ਼ਨ ਕੀਤਾ ਗਿਆ। ਇਸ ਵਾਰ ਪਹਿਲਾਂ ਹੀ ਸੁਚੇਤ ਹੋ ਗਈ ਹੈ, ਹਾਲੇ ਗਿਆਰਾਂ ਫਰਵਰੀ ਹੈ, ਕਿਉਂਕਿ ਅੱਜ ਦਸ ਫਰਵਰੀ ਹੈ, ਦਸ ਫਰਵਰੀ ਤੋਂ ਅੱਗੇ ਹੁਣ ਤੇਰਾਂ ਫਰਵਰੀ ਨੂੰ, ਯਾਨੀ ਕਿ ਦੋ ਤਿੰਨ ਦਿਨ ਪਏ ਸੀ ਹਾਲੇ ਕਿਸਾਨਾਂ ਦੇ ਵੱਲੋਂ ਜੋ ਕੁਝ ਕੂਚ ਕਰਨਾ ਸੀ, ਪਰ ਫਿਲਹਾਲ ਜੋ ਕੁਝ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ ਵੱਡੇ ਪ੍ਰਬੰਧ ਦੇ ਉੱਤੇ, ਇਹ ਦੋ ਬੈਰੀਕੇਡਾਂ ਨੂੰ ਲੈ ਕੇ ਇਹਦੇ ਵਿੱਚ ਸੀਮਿੰਟ ਭਰਿਆ ਜਾਣਾ। ਕਿਤੇ ਨਾ ਕਿਤੇ ਜੇਕਰ ਦੇਖਿਆ ਜਾਵੇ ਕਿ ਤਕਰੀਬਨ ਦਸ ਫੁੱਟ ਦਸ ਫੁੱਟ ਦਾ ਏਰੀਆ ਹੋਊਗਾ ਜਿਹਦੇ ਵਿੱਚ ਸੀਮਿੰਟ ਭਰਿਆ ਜਾਣਾ ਤਾਂ ਕਿ ਹਰ ਹਿੱਲਾ ਵਰਤਾਇਆ ਜਾਵੇ, ਕਿਸਾਨਾਂ ਨੂੰ ਪੰਜਾਬ ਦੇ ਵਿੱਚ ਐਂਟਰ, ਜਿਹੜੀ ਪੰਜਾਬ ਤੋਂ ਹਰਿਆਣਾ ਵਿੱਚ ਐਂਟਰੀ ਹੋਣੀ ਉਸ ਤੋਂ ਰੋਕਿਆ ਜਾ ਸਕੇ। ਉਹਦੇ ਪ੍ਰਬੰਧ ਨੇ। ਹੁਣ ਵੇਖਣਾ ਹੋਵੇਗਾ ਕਿ ਕਿਸਾਨਾਂ ਦੇ ਵੱਲੋਂ ਅਗਲਾ ਕੀ ਐਲਾਨ ਕੀਤਾ ਜਾਂਦਾ ਹੈ, ਕਿਉਂਕਿ ਜੋ ਤਸਵੀਰਾਂ ਤੁਸੀਂ ਇਸ ਵਕਤ puadh TV punjab ਦੇ ਉੱਤੇ ਵੇਖ ਰਹੇ ਹੋ, ਉਹਨਾਂ ਤਸਵੀਰਾਂ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਵੱਡੇ ਪੱਧਰ ਦੇ ਉੱਤੇ ਹਰਿਆਣਾ ਸਰਕਾਰ ਦੇ ਵੱਲੋਂ ਵੀ ਇਹ ਕੁਝ ਜੋ ਕੁਝ ਕਿਸਾਨਾਂ ਨੂੰ ਰੋਕਣ ਦੇ ਲਈ ਪ੍ਰਬੰਧ ਕੀਤੇ ਗਏ ਨੇ, ਪੁਖਤਾ ਪ੍ਰਬੰਧ ਕੀਤੇ ਗਏ ਤਾਂ ਕਿ ਕਿਸਾਨ ਹਰਿਆਣਾ ਦੇ ਵਿੱਚ ਐਂਟਰ ਨਾ ਹੋ ਸਕਣ, ਦਿੱਲੀ ਵੱਲ ਨਾ ਵਧ ਸਕਣ। ਇੱਕ ਪਾਸੇ ਦਾ ਸਰਕਾਰ ਦੇ ਵੱਲੋਂ ਜਿਹੜੀ ਮੀਟਿੰਗ ਦਿੱਲੀ ਦੇ ਚੰਡੀਗੜ੍ਹ ਦੇ ਵਿਖੇ ਮੁੱਖ ਮੰਤਰੀ ਭਗਵੰਤ ਮਾਨ ਦੇ ਵਿੱਚ ਹੋਈ ਸੀ, ਉਸ ਨੂੰ ਲੈ ਕੇ ਜੋ ਕੁਝ ਕਿਹਾ ਜਾ ਰਿਹਾ ਸੀ ਕਿ ਆਖਿਰਕਾਰ ਕਿ ਆਖਿਰਕਾਰ ਸਰਕਾਰ ਦੇ ਵੱਲੋਂ ਜੋ ਕੁਝ ਮੀਟਿੰਗ ਹੋਈ ਸੀ ਉਹਦੇ ਵਿੱਚ ਕੀ ਕੁਝ ਪ੍ਰਬੰਧ ਹੋਏ ਸਨ। ਭਾਵੇਂ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਇਹ ਐਲਾਨ ਕੀਤਾ ਗਿਆ ਸੀ ਕਿ ਜਿਹੜੀ ਮੀਟਿੰਗ ਹੈ ਸਹੀ ਜੇ ਮਾਹੌਲ ਦੇ ਵਿੱਚ ਹੋਈ ਹੈ, ਪਰ ਜੋ ਕੁਝ ਹੁਣ ਸਰਕਾਰ ਦੇ ਵੱਲੋਂ ਐਕਸ਼ਨ ਕੀਤਾ ਗਿਆ, ਕਿਉਂਕਿ ਕਿਹਾ ਜਾ ਰਿਹਾ ਸੀ ਕਿਸਾਨਾਂ ਦੇ ਵੱਲੋਂ ਕਿ ਪਹਿਲਾਂ ਮੀਟਿੰਗ ਜਿਹੜੀ ਕਰੀ ਜਾਣੀ ਹੈ ਉਸ ਨੂੰ ਲੈ ਕੇ ਹਰਿਆਣਾ ਦੇ ਵਿੱਚ ਵੀ, ਜਾਂ ਫਿਰ ਕਹਿ ਲਈਏ ਕਿ ਹਰਿਆਣਾ ਦੇ ਵਿੱਚ ਪੰਜਾਬ ਸਰਕਾਰ ਦੇ ਵੱਲੋਂ ਜੋ ਕੁਝ ਕਿਹਾ ਗਿਆ ਸੀ ਕਿ ਮੀਟਿੰਗ ਦੁਬਾਰਾ ਹੋਵੇਗੀ, ਪਰ ਫਿਲਹਾਲ ਜੋ ਮਾਹੌਲ ਸ਼ੰਭੂ ਬਾਰਡਰ ਦੇ ਉੱਤੇ ਬਣਦਾ ਦਿਖਾਈ ਦੇ ਰਿਹਾ ਹੈ, ਹੁਣ ਨਹੀਂ ਲੱਗਦਾ ਕਿ ਕਿਸਾਨਾਂ ਦੇ ਨਾਲ ਸਰਕਾਰ ਦੀ ਮੁੜ ਮੀਟਿੰਗ ਹੋਵੇਗੀ।
ਹੈਲੋ। ਓਏ ਖਾਲਸਾ ਫਤਿਹ।
ਤੁਹਾਨੂੰ ਪਲ ਪਲ ਦੀ ਅਪਡੇਟ ਦਿੰਦੇ ਰਹਾਂਗੇ puadh TV punjab ਦੇ ਉੱਤੇ। ਤੁਸੀਂ ਜੁੜੇ ਰਹੋ puadh TV punjab ਦੇ ਨਾਲ।
ਦੇਖੋ।